ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਪਿੰਡ ਰਾਮਗੜ ਰੁੜਕੀ ਦੀ ਹੈ, ਜਿੱਥੇ ਲੋਕ ਇੰਨੇ ਦਰਖਤ ਕੱਟ ਰਹੇ ਹਨ। ਤਾਂ ਪਿੰਡ ਦੇ ਨੌਜਵਾਨਾਂ ਨੇ ਸੋਚਿਆ ਕਿ ਜੇ ਇੱਦਾਂ ਹੀ ਸਾਰੇ ਦਰਖਤ ਕੱਟੇ ਗਏ ਤਾਂ ਸਾਡੀ ਆਉਣ ਵਾਲੇ ਪੀੜ੍ਹੀ ਦਾ ਬੁਰਾ ਹਾਲ ਹੋ ਜਾਣਾ ਹੈ ਤੇ ਆਕਸੀਜਨ ਦੇ ਲਈ ਤਰਸ ਜਾਣਗੇ। ਇਸ ਕਰਕੇ ਪਿੰਡ ਦੇ ਨੌਜਵਾਨਾਂ ਨੇ ਮੀਟਿੰਗ ਕੀਤੀ ਕਿ ਅਸੀਂ ਆਪਣੇ ਪਿੰਡ ਵਿੱਚ ਘੱਟ ਤੋਂ ਘੱਟ ਚਾਰ ਸੌ ਤੋਂ ਪੰਜ ਸੌ ਪੌਦੇ ਜ਼ਰੂਰ ਲਗਾਵਾਂਗੇ। ਇਸ ਲਈ ਉਹਨਾਂ ਨੇ ਅੱਜ ਇਹ ਸ਼ੁਰੂਆਤ ਕੀਤੀ ਹੈ ਤੇ ਉਹਨਾਂ ਨੇ ਸ਼ਮਸ਼ਾਨ ਘਾਟ ਵਿੱਚ ਪਹਿਲਾਂ ਤਾਂ ਖੱਡੇ ਮਾਰੇ ਤੇ ਖੱਡੇ ਮਾਰ ਕੇ ਉਹਨਾਂ ਨੇ ਫਿਰ ਇਹ ਪੌਦੇ ਲਗਾਏ ਹਨ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਹ ਨੌਜਵਾਨ ਇੰਨੀ ਗਰਮੀ ਦੇ ਵਿੱਚ ਪੌਦੇ ਲਗਾ ਰਹੇ ਹਨ। ਇਹਨਾਂ ਨੇ ਆਪਣੇ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਸੌ ਪੰਜਾਹ ਤੋਂ ਦੋ ਸੌ ਪੌਦੇ ਲਗਾ ਦਿੱਤੇ ਹਨ। ਬਾਕੀ ਇਹ ਹੋਰ ਪੌਦੇ ਬਹੁਤ ਹੀ ਜਲਦ ਲਗਾ ਦੇਣਗੇ। ਬਾਕੀ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿੱਦਾਂ ਕਿ ਪਿੰਡ ਰੁੜਕੀ ਦੇ ਨੌਜਵਾਨਾਂ ਨੇ ਪੌਦੇ ਲਗਾਉਣ ਦੀ ਪਹਿਲ ਕੀਤੀ ਹੈ, ਇੱਦਾਂ ਹੀ ਸਾਰੇ ਪਿੰਡ ਦੇ ਨੌਜਵਾਨ ਕਰਨ ਤਾਂ ਬਹੁਤ ਜਲਦੀ ਸਾਡਾ ਦੇਸ਼ ਹਰਾ ਭਰਾ ਹੋ ਜਾਵੇਗਾ।
बढ़िया है भैया।
ਨਾ ਹੀ ਸਾਨੂੰ ਹਵਾ ਮਿਲਣੀ, ਨਾ ਹੀ ਸਾਨੂੰ ਪਾਣੀ।
कितने लगा दिए?
ਨਾ ਹੀ ਸਾਨੂੰ ਹਵਾ ਮਿਲਣੀ, ਨਾ ਹੀ ਸਾਨੂੰ ਪਾਣੀ। ਰੁੱਖ ਲਗਾਵੋ ਲੋਕੋ, ਨਹੀਂ ਤੇ ਹੋ ਜੂ ਖਤਮ ਕਹਾਣੀ। ਰੁੱਖ ਲਗਾਵੋ ਲੋਕੋ, ਨਹੀਂ ਤੇ ਹੋ ਜੂ ਖਤਮ ਕਹਾਣੀ। ਹੋ ਜੂ ਖਤਮ ਕਹਾਣੀ ਬੰਦਿਆ, ਹੋ ਜੂ ਖਤਮ ਕਹਾਣੀ। ਹੋ ਜੂ ਖਤਮ ਕਹਾਣੀ ਬੰਦਿਆ, ਹੋ ਜੂ ਖਤਮ ਕਹਾਣੀ। ਤੜਫ ਤੜਫ ਕੇ ਕਿਧਰੇ ਸਾਨੂੰ ਮਰਨਾ ਨਾ ਪੈ ਜਾਵੇ, ਧਰਤੀ ਮਾਂ ਨੂੰ ਸੋਕੇ ਦੇ ਨਾਲ ਸੜਨਾ ਨਾ ਪੈ ਜਾਵੇ। ਓ ਤੜਫ ਤੜਫ ਕੇ ਕਿਧਰੇ ਸਾਨੂੰ ਮਰਨਾ ਨਾ ਪੈ ਜਾਵੇ।